ਰਾਏਕੋਟ ਰੋਡ ਤੇ ਅਖਾੜਾ ਨਹਿਰ ਦੇ ਨੇੜੇ ਇੱਕ ਪ੍ਰਾਈਵੇਟ ਸਕੂਲ ਵੈਨ ਸੜਕ ਕਿਨਾਰੇ ਲੱਗੇ ਟਾਹਲੀ ਦੇ ਦਰਖਤ ਦੇ ਨਾਲ ਟਕਰਾ ਗਈ, ਜਿਸ ਕਰਕੇ ਵੈਨ ਦੇ ਵਿੱਚ ਸਵਾਰ ਵੀਹ ਬੱਚਿਆਂ ਦੇ ਵਿੱਚੋਂ ਪੰਜ ਬੱਚੇ ਜ਼ਖਮੀ ਹੋ ਗਏ। ਇਸ ਦੌਰਾਨ ਹੀ ਅੱਠ ਸਾਲ ਦੇ ਗੁਰਮਨ ਸਿੰਘ ਨਾਮ ਦੇ ਬੱਚੇ ਦੀ ਮੌਕੇ ਉੱਤੇ ਹੀ ਮੌਤ ਹੋ ਗਈ। ਇਸ ਮੌਕੇ ਤੇ ਜਿੱਥੇ ਕਿ ਵੈਨ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ, ਉੱਥੇ ਹੀ ਪਿੰਡ ਅਖਾੜਾ ਦੇ ਲੋਕਾਂ ਨੇ ਇਸ ਹਾਦਸੇ ਤੋਂ ਪਰੇਸ਼ਾਨ ਹੋ ਕੇ ਜਗਰਾਓ ਰਾਏਕੋਟ ਰੋਡ ਜਾਮ ਕਰ ਦਿੱਤਾ ਅਤੇ ਸਕੂਲ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਮੌਜੂਦ ਲੋਕਾਂ ਨੇ ਦੱਸਿਆ ਕਿ ਪ੍ਰਾਈਵੇਟ ਸਕੂਲ ਵੈਨ ਸੜਕ ਕਿਨਾਰੇ ਲੱਗੇ ਟਾਹਲੀ ਦੇ ਦਰਖਤ ਨਾਲ ਟਕਰਾਈ। ਇਸ ਮੌਕੇ ਤੇ ਕੋਈ ਵੀ ਪੁਲਿਸ ਪ੍ਰਸ਼ਾਸਨ ਜਾਂ ਸਿਵਲ ਪ੍ਰਸ਼ਾਸਨ ਸਮੇਤ ਸਕੂਲ ਪ੍ਰਬੰਧਕਾਂ ਵਿੱਚੋਂ ਮੌਕੇ ਤੇ ਨਹੀਂ ਪਹੁੰਚਿਆ। ਲੋਕਾਂ ਨੇ ਡਰਾਈਵਰ ਅਤੇ ਸਕੂਲ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਇਹ ਜੀ ਗੱਡੀ ਆਉਂਦੀ ਸੀ ਬੱਚਿਆਂ ਵਾਲੀ ਸਕੂਲ, ਸਾਨੂੰ ਦੀ ਸਕੂਲ ਦੀ, ਡਰਾਈਵਰ ਦੀਆਂ ਗੋਲੀਆਂ ਖਾਧੀਆਂ ਹੋਣਗੀਆਂ। ਪ੍ਰਸ਼ਾਸਨ ਪੈਸੇ ਲੈ ਕੇ ਰੱਖਦਾ ਇਹਨਾਂ ਨੂੰ। ਐਕਸੀਡੈਂਟ ਹੋਇਆ ਜੀ, ਟਾਹਲੀ 'ਚ ਵੱਜੀ ਗੱਡੀ, ਬੱਚੇ ਮਰ ਗਏ, ਆ ਪਈਆਂ ਲਾਸ਼ਾਂ ਉਹਨਾਂ ਦੀਆਂ। ਪ੍ਰਸ਼ਾਸਨ ਪੈਸੇ ਲੈ ਲੈਂਦਾ, ਪੁਲਿਸ ਪੈਸੇ ਲੈ ਲੈਂਦੀ ਆ, ਇਹਨਾਂ ਦੀ ਕੋਈ ਚੈਕਿੰਗ ਨਹੀਂ, ਕੋਈ ਇਹਨਾਂ ਦਾ ਡੋਪ ਟੈਸਟ ਨਹੀਂ, ਕੋਈ ਕੁਛ ਵੀ ਨਹੀਂ ਹੈ ਨਹੀਂ।
ਸਕੂਲ ਵਾਲੇ ਵੀ ਨਹੀਂ
ਪੈਸੇ ਸਕੂਲ ਵਾਲੇ ਸਸਤਾ ਰੇਟ ਤੇ ਰੱਖਦੇ ਆ, ਜਿੰਨਾ ਵੀ ਰੱਖਦੇ ਆ। ਜਿੰਨੀ ਕਾਰਵਾਈ ਹੋਣੀ ਚਾਹੀਦੀ ਆ ਸਕੂਲ ਤੇ ਹੋਣੀ ਚਾਹੀਦੀ ਆ। ਜੋ ਮੁਆਵਜ਼ਾ ਸਕੂਲ ਤੇ ਪੈਣਾ ਚਾਹੀਦਾ, ਪ੍ਰਸ਼ਾਸਨ ਤੇ ਪੈਣਾ ਚਾਹੀਦਾ। ਕੁੱਲ ਟੋਟਲ ਪ੍ਰਸ਼ਾਸਨ ਜ਼ਿੰਮੇਵਾਰ ਹੈ ਇਹਦਾ। ਪੈਸੇ ਲੈ ਲੈਂਦੇ ਆ ਗੱਡੀਆਂ ਤੋਂ, ਕੋਈ ਚੈੱਕ ਨਹੀਂ, ਕੋਈ ਹੋਰ ਨਹੀਂ, ਪੁਰਾਣੀਆਂ ਗੱਡੀਆਂ।
ਅਸੀਂ ਤਾਂ ਪਿੱਛੋਂ ਆ ਰਹੇ ਸੀਗੇ ਵੀ ਯਾਨੀ ਕਿ ਦੇਖਿਆ ਵੀ ਬੱਸ ਵੱਜੀ ਹੋਈ ਆ ਤੇ ਵਿੱਚ ਕੱਢੀ ਜਾ ਰਹੇ ਸੀਗੇ। ਇੱਕ ਜਵਾਕ ਸੀਗਾ, ਉਹਨੂੰ ਕੱਢ ਕੇ ਪਾਤਾ ਜੀ ਥੱਲੇ ਤੇ ਅਸੀਂ ਉਹਨੂੰ ਤੁਰੰਤ ਹੀ, ਇੱਕ ਹੋਰ ਸੀਗਾ ਨਾਲ, ਉਹਨਾਂ ਨੇ ਚੱਕ ਲਿਆ ਜੀ, ਲੈ ਕੇ ਉਹ ਹਸਪਤਾਲ ਚਲੇ ਗਏ। ਉਹਦੇ ਸਿਰ 'ਚ ਵੱਜੇ ਹੋਏ ਆ, ਜ਼ਿਆਦਾ ਕੱਟ ਲੱਗੇ ਹੋਏ, ਕੱਚ ਖੁੱਭਿਆ ਹੋਇਆ ਸੀਗਾ। ਜ਼ਖਮੀ ਹੈਗੇ ਆ ਜੀ, ਵੱਜੇ ਹੋਏ, ਜ਼ਿਆਦਾ ਵੱਜੇ ਹੋਏ ਆ ਜੀ। ਯਾਨੀ ਕਿ ਇੱਕ ਤਾਂ ਅਸੀਂ ਲੈ ਗਏ ਸੀ, ਇੱਕ ਮਗਰ ਹੀ ਸਾਡੇ ਹੋਰ ਲਿਆਏ, ਦੋ ਤਾਂ ਅਸੀਂ ਹਸਪਤਾਲ 'ਚ ਹੁਣ ਮੈਂ ਯਾਨੀ ਕਿ ਉੱਥੇ ਮੌਕੇ ਤੇ ਯਾਨੀ ਕਿ ਛੱਡ ਕੇ ਆਇਆ ਜੀ ਉੱਥੇ। ਇੱਕ ਦੀ ਡੈਥ ਹੋ ਗਈ ਜੀ ਮੌਕੇ ਤੇ ਇੱਥੇ। ਦੇਖੋ ਜੀ, ਪਿੱਛੋਂ ਆ ਰਹੇ ਸੀਗੇ ਅਸੀਂ ਵੀ ਘੁੰਮ ਕੇ ਤੋਂ ਆਹ ਰੋਂਗ ਸਾਈਡ ਤੇ ਵੱਜੀ ਹੋਈ ਆ, ਤੁਸੀਂ ਦੇਖ ਸਕਦੇ ਹੋ ਜੀ ਰੋਂਗ ਸਾਈਡ ਤੇ। ਬਾਕੀ ਜੋ ਵੀ ਕੁਛ ਆ ਮੌਕੇ ਤੇ ਪਤਾ ਹੋਊਗਾ ਜੀ ਕਿੱਦਾਂ ਵੱਜੀ, ਕਿੱਦਾਂ ਨਹੀਂ ਵੱਜੀ, ਹੈ ਨਾ। ਵੀ ਯਾਨੀ ਕਿ ਵੀ ਆ ਕੇ ਇਹਦਾ ਚੱਕ ਕੇ ਹਸਪਤਾਲ।